ਪੰਜਾਬ ਦੇ ਕਿਸਾਨਾਂ ਤੋਂ ਬਾਅਦ ਹੁਣ ਹਰਿਆਣਾ ਦੇ ਕਿਸਾਨ ਵੀ kulwinder kaur ਦੇ ਹੱਕ ਦੇ ਵਿੱਚ ਆਏ ਹੈ। ਇੱਥੋਂ ਤੱਕ ਕਿ ਉਹਨਾਂ ਦੇ ਵੱਲੋਂ ਤਾਂ kulwinder kaur ਨੂੰ ਕਿਸਾਨ ਰਤਨ ਐਵਾਰਡ ਦੇ ਨਾਲ ਸਨਮਾਨਿਤ ਕਰਨ ਦੇ ਲਈ ਵੀ ਕਹਿ ਦਿੱਤਾ ਹੈ। ਜਿਸ ਤਰੀਕੇ ਦੇ ਨਾਲ kangana ranaut ਥੱਪੜ ਕਾਂਡ ਹੋਇਆ ਸੀ ਤਾਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ kulwinder kaur ਦੇ ਹੱਕ ਦੇ ਵਿੱਚ ਆਈਆਂ ਨੇ। ਕਈ ਲੋਕਾਂ ਦੇ ਵੱਲੋਂ kulwinder kaur ਨੂੰ ਨੌਕਰੀ ਦੇ ਆਫਰ ਤੇ ਨਾਲ ਹੀ ਲੱਖਾਂ ਰੁਪਏ ਦੇ ਇਨਾਮ ਵੀ ਦਿੱਤੇ ਗਏ ਨੇ ਤੇ ਇਸ ਤੋਂ ਬਾਅਦ ਹੁਣ kulwinder kaur ਦੇ ਹੱਕ ਦੇ ਵਿੱਚ ਹਰਿਆਣਾ ਦੇ ਕਿਸਾਨ ਵੀ ਆ ਗਏ ਨੇ। ਉਹਨਾਂ ਦੇ ਵੱਲੋਂ kulwinder kaur ਨੂੰ ਕਿਹਾ ਗਿਆ ਹੈ ਕਿ ਉਹ ਪੰਜਾਬ ਦੀ ਸ਼ੇਰਨੀ ਧੀ ਹੈ। ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਅਸੀਂ kulwinder kaur ਦੇ ਹੱਕ ਦੇ ਵਿੱਚ ਖੜਾਂਗੇ। ਇਸ ਤੋਂ ਇਲਾਵਾ ਦੱਸ ਦਈਏ ਕਿ ਭਾਰਤੀ ਕਿਸਾਨ ਯੂਨੀਅਨ ਦੇ ਕੌਮੀ ਬੁਲਾਰੇ ਰਾਕੇਸ਼ ਟਿਕੈਤ ਵੀ kulwinder kaur ਦੇ ਹੱਕ ਦੇ ਵਿੱਚ ਆਏ ਹੈ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਆਖਿਰਕਾਰ kulwinder kaur ਨੂੰ ਗੁੱਸਾ ਕਿਉਂ ਆਇਆ ਹੈ, ਇਸ ਦੀ ਸਭ ਤੋਂ ਪਹਿਲਾਂ ਜਾਂਚ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਹੈ ਕਿ ਸਭ ਤੋਂ ਪਹਿਲਾਂ ਤਾਂ ਆਗੂਆਂ ਨੂੰ ਇਸ ਬਿਆਨਬਾਜ਼ੀ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਤੇ ਨਾਲ ਹੀ ਇਹ ਵੀ ਕਿਹਾ ਹੈ ਕਿ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਜਿਹੜੀ ਹੈ ਉਹ ਚੰਗੇ ਤਰੀਕੇ ਦੇ ਨਾਲ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਦਿੱਲੀ ਬਾਰਡਰ ਦੇ ਉੱਤੇ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਸੀ, kangana ranaut ਨੇ ਬਿਆਨ ਦਿੱਤੇ ਸੀ ਕਿਸਾਨ ਸੌ ਸੌ ਰੁਪਏ ਲੈ ਕੇ ਬੈਠਦੇ ਨੇ, ਜਿਸ ਕਾਰਨ ਲੜਕੀ kulwinder kaur ਨੂੰ ਦੁੱਖ ਹੋਇਆ। ਅੱਜ ਪੂਰਾ ਪੰਜਾਬ ਉਸ ਬੱਚੀ ਦੇ ਨਾਲ ਖੜਾ ਹੈ ਤੇ ਅਸੀਂ ਵੀ ਉਸ ਦੇ ਨਾਲ ਹੀ ਖੜੇ ਹਾਂ। ਤੁਸੀਂ ਉਸ ਨੂੰ ਜਿੰਨਾ ਜਿੰਨੀ ਵੀ ਉਸ ਦੀ ਗਲਤੀ ਹੈ ਉਸ ਦੀ ਸਜ਼ਾ ਦੇ ਸਕਦੇ ਹੋ, ਪਰ ਉਸ ਨੂੰ ਨੌਕਰੀ ਤੋਂ ਮੁਅੱਤਲ ਜਾਂ ਫਿਰ ਬਰਖਾਸਤ ਕਰਨਾ ਬਿਲਕੁਲ ਵੀ ਸਹੀ ਨਹੀਂ ਹੋਵੇਗਾ। ਇਸ ਤੋਂ ਇਲਾਵਾ ਦੱਸ ਦਈਏ ਕਿ ਹਰਿਆਣਾ ਦੀ ਕੁਝ ਹੋਰ ਕਿਸਾਨ ਜਥੇਬੰਦੀਆਂ ਵੀ ਹੈ, ਉਹ ਵੀ kulwinder kaur ਦੇ ਹੱਕ ਦੇ ਵਿੱਚ ਆਏ ਨੇ। ਇਸ ਤੋਂ ਇਲਾਵਾ ਦੱਸ ਦਈਏ ਕਿ ਹਰਿਆਣਾ ਦੇ ਵਿੱਚ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਸੁਰੇਸ਼ ਕੋਟ ਨੇ ਕਹਿਣਾ ਹੈ ਕਿ ਅਸੀਂ ਵੈਸੇ ਤਾਂ ਗਾਂਧੀ ਦੇ ਵਿਚਾਰਧਾਰਾ ਨੂੰ ਮੰਨਦੇ ਆ, ਅਸੀਂ ਕਿਸੇ ਵੀ ਹਿੰਸਾ ਨੂੰ ਸਮਰਥਨ ਨਹੀਂ ਦਿੰਦੇ ਆ, ਪਰ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ ਤੇ ਅਸੀਂ ਜੋ kangana ranaut ਦੇ ਵੱਲੋਂ ਗਿਆ ਕਿਹਾ ਗਿਆ ਸੀ ਕਿਸਾਨਾਂ ਦੇ ਬਾਰੇ ਸਖਤ ਜਿਹੜੇ ਸ਼ਬਦਾਂ ਬਿਆਨਬਾਜ਼ੀ ਦਿੱਤੀ ਗਈ ਹੈ ਉਸ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਵੀ ਕਰਦੇ ਹਾਂ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਕਿਸਾਨ ਜਥੇਬੰਦੀ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਅਸੀਂ kangana ranaut ਨੂੰ ਕਿਸਾਨ ਰਤਨ ਐਵਾਰਡ ਦੇ ਨਾਲ ਸਨਮਾਨਿਤ ਕਰਨਗੇ। ਇਸ ਤੋਂ ਇਲਾਵਾ ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ kangana ranaut ਦੇ ਵੱਲੋਂ ਕਿਸਾਨਾਂ ਨੂੰ ਅੱਤਵਾਦੀ ਜਾਂ ਫਿਰ ਪੰਜਾਬੀਆਂ ਨੂੰ ਖਾਲਿਸਤਾਨੀ ਕਿਹਾ ਹੈ, ਇਸ ਗੱਲ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ kangana ranaut ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਉਸ ਦੇ ਵੱਲੋਂ ਕਿਸਾਨਾਂ ਦੇ ਬਾਰੇ ਕਈ ਵਿਵਾਦਿਤ ਟਿੱਪਣੀਆਂ ਕੀਤੀਆਂ ਗਈਆਂ ਸੀ, ਜਿਸ ਦੇ ਵਿੱਚ ਉਸ ਦੇ ਵੱਲੋਂ ਕਿਸਾਨਾਂ ਨੂੰ ਖਾਲਿਸਤਾਨੀ ਤੱਕ ਬੋਲਿਆ ਗਿਆ ਸੀ। ਫਿਰ ਉਸ ਤੋਂ ਬਾਅਦ ਜਦੋਂ ਉਹ ਮੰਡੀ ਦੀ ਐਮਪੀ ਬਣ ਜਾਂਦੀ ਹੈ ਤੇ ਦਿੱਲੀ ਦੇ ਵਿੱਚ ਮੀਟਿੰਗ ਦੇ ਲਈ ਜਾਣਾ ਹੁੰਦਾ ਹੈ ਤਾਂ ਏਅਰਪੋਰਟ ਦੇ ਵਿੱਚ ਜਿਵੇਂ ਹੀ ਚੈਕਿੰਗ ਦੇ ਲਈ ਉਹ ਜਾਂਦੀ ਹੈ ਤਾਂ ਕੁਲਵਿੰਦਰ ਕੌਰ ਉਸ ਤੇ ਥੱਪੜ ਮਾਰ ਦਿੰਦੀ ਹੈ ਤੇ ਕੁਲਵਿੰਦਰ ਕੌਰ ਜਦੋਂ ਬਾਹਰ ਆਂਦੀ ਹੈ ਤਾਂ ਕਹਿੰਦੇ ਨੇ ਕਿ ਜਦੋਂ ਕੰਗਣਾ ਰਣੌਤ ਦੇ ਵੱਲੋਂ ਵਿਵਾਦਿਤ ਟਿੱਪਣੀ ਕਿਸਾਨਾਂ ਦੇ ਬਾਰੇ ਕੀਤੀ ਗਈ ਸੀ ਤਾਂ ਉਸ ਦੌਰਾਨ ਮੇਰੀ ਮਾਂ ਵੀ ਧਰਨੇ ਦੇ ਵਿੱਚ ਬੈਠੇ ਹੋਏ ਸਨ। ਤਾਂ ਕੁਲਵਿੰਦਰ ਕੌਰ ਦੇ ਇਸ ਬਿਆਨ ਤੋਂ ਬਾਅਦ ਉਹਨਾਂ ਦੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵੀਡੀਓ ਵਾਇਰਲ ਹੋਈ ਹੈ। ਮੌਕੇ ਦੇ ਉੱਤੇ C I S F ਦੇ ਜਵਾਨਾਂ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਉਸ ਤੋਂ ਬਾਅਦ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ। ਜਿਵੇਂ ਹੀ ਇਹ ਮਾਮਲਾ ਪਤਾ ਲੋਕਾਂ ਨੂੰ ਚੱਲਦਾ ਹੈ ਤਾਂ ਲੋਕਾਂ ਦੇ ਵੱਲੋਂ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਖੜਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਸਭ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਆਉਂਦੇ ਨੇ ਤੇ ਉਹ ਕਹਿੰਦੇ ਨੇ ਕਿਸ ਤਰੀਕੇ ਦੇ ਨਾਲ ਕੰਗਣਾ ਰਣੌਤ ਦੇ ਵੱਲੋਂ ਇਹ ਵਿਵਾਦਿਤ ਟਿੱਪਣੀਆਂ ਸਾਡੇ ਬਾਰੇ ਕੀਤੀਆਂ ਗਈਆਂ ਸੀ। ਸਾਡੇ ਪੰਜਾਬ ਦੀਆਂ ਮਾਵਾਂ ਤੇ ਧੀਆਂ ਉਸ ਧਰਨੇ ਦੇ ਉੱਤੇ ਬੈਠੀਆਂ ਸਨ ਤੇ ਕੰਗਣਾ ਰਣੌਤ ਨੇ ਕਿਹਾ ਸੀ ਇਹ ਤਾਂ ਸੌ ਦੋ ਸੌ ਰੁਪਏ ਲੈ ਕੇ ਇਹ ਧਰਨਿਆਂ ਦੇ ਉੱਤੇ ਬੈਠਦੇ ਨੇ। ਤੇ ਇਸ ਤੋਂ ਇਲਾਵਾ ਵੀ ਕੰਗਣਾ ਨੇ ਕਾਫੀ ਵਾਰ ਵਿਵਾਦਿਤ ਟਿੱਪਣੀਆਂ ਦਿੱਤੀਆਂ ਨੇ। ਇਸ ਕਰਕੇ ਅਸੀਂ ਤਾਂ ਇਹ ਮੰਗ ਕਰਦੇ ਹਾਂ ਕਿ ਕੰਗਣਾ ਰਣੌਤ ਦੀ ਪੂਰਨ ਤੌਰ ਤੇ ਉੱਤੇ ਡੋਪ ਟੈਸਟ ਹੋਣਾ ਚਾਹੀਦਾ ਹੈ। ਸਾਨੂੰ ਤਾਂ ਇਹ ਵੀ ਸ਼ੱਕ ਹੈ ਕਿ ਕੰਗਣਾ ਰਣੌਤ ਕਿਤੇ ਨਾ ਕਿਤੇ ਡਰੱਗਸ ਨਾ ਲੈਂਦੀ ਹੋਵੇ। ਇਸ ਤੋਂ ਇਲਾਵਾ ਪੰਜਾਬ ਦੇ ਜਿਹੜੇ ਕਈ ਸਿੰਗਰ ਨੇ, ਕਈ ਸਿਆਸਤਦਾਨ ਹੈ, ਉਹ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਆਏ ਹੈ। ਕੁਝ ਬਾਹਰ ਜਿਹੜੇ ਵਿਦੇਸ਼ਾਂ ਦੇ ਵਿੱਚ ਲੋਕ ਰਹਿੰਦੇ ਨੇ, ਉਹਨਾਂ ਦੇ ਵੱਲੋਂ ਕੁਲਵਿੰਦਰ ਕੌਰ ਨੂੰ ਨੌਕਰੀ, ਇਸ ਤੋਂ ਇਲਾਵਾ ਲੱਖਾਂ ਦੇ ਇਨਾਮ ਦੀ ਵੀ ਗੱਲ ਕਹੀ ਹੈ ਕਿ ਉਹ ਕੰਗਣਾ ਰਣੌਤ ਦੇ ਵੱਲੋਂ ਜਿਹੜੀਆਂ ਵਿਵਾਦਿਤ ਟਿੱਪਣੀਆਂ ਕੀਤੀਆਂ ਗਈਆਂ ਨੇ, ਇਸ ਤੋਂ ਬਾਅਦ ਕੁਲਵਿੰਦਰ ਕੌਰ ਦੇ ਵੱਲੋਂ ਜੋ ਥੱਪੜ ਮਾਰਿਆ ਗਿਆ ਬਿਲਕੁਲ ਸਹੀ ਮਾਰਿਆ ਗਿਆ। ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਹੀ ਜਿਹੜੇ ਕੰਗਣਾ ਰਣੌਤ ਦੇ ਵੱਲੋਂ ਵਿਵਾਦਿਤ ਬਿਆਨ ਦਿੱਤੇ ਗਏ ਨੇ, ਪੰਜਾਬ ਦੇ ਲੋਕਾਂ ਦੇ ਮਨਾਂ ਨੂੰ ਵੀ ਠੇਸ ਪਹੁੰਚਾਇਆ। ਲੋਕ ਅਕਸਰ ਹੀ ਸੋਸ਼ਲ ਮੀਡੀਆ ਦੇ ਉੱਤੇ ਕੰਗਣਾ ਰਣੌਤ ਨੂੰ ਇਹਨਾਂ ਵਿਵਾਦਾਂ ਦੇ ਕਰਕੇ ਟਰੋਲ ਕਰਦੇ ਰਹਿੰਦੇ ਨੇ ਤੇ ਜੋ ਟਿੱਪਣੀਆਂ ਵੀ ਦਿੰਦੇ ਨੇ ਕਿ ਆਖਿਰਕਾਰ ਕੰਗਣਾ ਰਣੌਤ ਪੰਜਾਬੀਆਂ ਦੇ ਬਾਰੇ, ਕਿਸਾਨਾਂ ਦੇ ਬਾਰੇ ਕਿਉਂ ਬੋਲਦੀ ਹੈ। ਇਸ ਤੋਂ ਇਲਾਵਾ ਪੰਜਾਬ ਦੇ ਹੋਰ ਵੀ ਸਿਆਸਤਦਾਨ, ਚਾਹੇ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋਵੇ, ਹਰਸਿਮਰਤ ਕੌਰ ਬਾਦਲ ਹੋਣ ਜਾਂ ਫਿਰ ਜੋ ਸੁਖਪਾਲ ਸਿੰਘ ਖਹਿਰਾ ਹੋਵੇ, ਉਹਨਾਂ ਦੇ ਵੱਲੋਂ ਵੀ ਜੋ ਕੰਗਣਾ ਰਣੌਤ ਦੇ ਵੱਲੋਂ ਇਹ ਵਿਵਾਦਿਤ ਟਿੱਪਣੀ ਦਿੱਤੀ ਗਈ ਸੀ ਉਸ ਨੂੰ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਵੀ ਹੈ ਤੇ ਨਾਲ ਹੀ ਇਹ ਵੀ ਕਿਹਾ ਕਿ ਕੰਗਣਾ ਰਣੌਤ ਦੇ ਦੇ ਨਾਲ ਜੋ ਕੁਲਵਿੰਦਰ ਕੌਰ ਨੇ ਕੀਤਾ ਹੈ ਉਹ ਠੀਕ ਕੀਤਾ ਹੈ, ਜਿਸ ਤਰੀਕੇ ਦੇ ਨਾਲ ਉਸਨੇ ਬਾਰ-ਬਾਰ ਵਿਵਾਦਿਤ ਟਿੱਪਣੀਆਂ ਦਿੱਤੀਆਂ ਨੇ। ਹਾਲਾਂਕਿ ਉਹ ਹਿੰਸਾ ਦਾ ਸਮਰਥਨ ਤਾਂ ਨਹੀਂ ਕਰਦੇ, ਪਰ ਉਹ ਕਹਿੰਦੇ ਨੇ ਕਿ ਸਾਡੇ ਮਨਾਂ ਦੇ ਅੰਦਰ ਵੀ ਕਾਫੀ ਦਰਦ ਹੈ ਜੋ ਕੰਗਣਾ ਰਣੌਤ ਨੇ ਆਪਣੇ ਬੋਲਾਂ ਦੇ ਨਾਲ ਸਾਡੇ ਹਿਰਦੇ ਜਿਹੜੇ ਹੈ ਉਹ ਵਲੂੰਗਣੇ ਨੇ। ਤੇ ਹੁਣ ਪੰਜਾਬ ਦੇ ਕਿਸਾਨ ਜਥੇਬੰਦੀਆਂ ਤੋਂ ਬਾਅਦ ਹਰਿਆਣਾ ਦੇ ਕਿਸਾਨ ਵੀ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਆਏ ਨੇ। ਕਈ ਲੋਕਾਂ ਦੇ ਵੱਲੋਂ ਤਾਂ ਇਹ ਵੀ ਕਹਿ ਦਿੱਤਾ ਹੈ ਜਿਸ ਤਰੀਕੇ ਦੇ ਨਾਲ ਸਸਪੈਂਡ ਮੌਕੇ ਤੇ ਕੁਲਵਿੰਦਰ ਕੌਰ ਨੂੰ ਕਰ ਦਿੱਤਾ ਗਿਆ ਹੈ ਤਾਂ ਅਸੀਂ ਤਾਂ ਕੁਲਵਿੰਦਰ ਕੌਰ ਦਾ ਕੇਸ ਵੀ ਮੁਫਤ ਦੇ ਵਿੱਚ ਲੜਾਂਗੇ। ਤੇ ਨਾਲ ਇਹ ਵੀ ਕਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਜੇਕਰ ਕੁਲਵਿੰਦਰ ਕੌਰ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਆਏ ਤਾਂ ਅਸੀਂ ਉਸ ਦੇ ਨਾਲ ਖੜਾਂਗੇ ਤੇ ਕੁਲਵਿੰਦਰ ਕੌਰ ਨੂੰ ਸਨਮਾਨ ਕੀਤਾ ਜਾਵੇ, ਸਨਮਾਨ ਦਿੱਤਾ ਜਾਵੇਗਾ ਕਿਸਾਨ ਰਤਨ ਅਵਾਰਡ ਦੇ ਨਾਲ। ਇਸ ਤੋਂ ਇਲਾਵਾ ਜਿਹੜੇ ਹਾਲ ਦੇ ਵਿੱਚ ਫਰੀਦਕੋਟ ਤੋਂ ਐਮਪੀ ਬਣੇ ਨੇ ਸਰਬਜੀਤ ਸਿੰਘ ਖਾਲਸਾ, ਉਹਨਾਂ ਦੇ ਵੱਲੋਂ ਵੀ ਕੁਲਵਿੰਦਰ ਕੌਰ ਨੂੰ ਸੱਦਾ ਦਿੱਤਾ ਗਿਆ ਹੈ ਕਿ ਉਹ ਚੋਣਾਂ ਦੇ ਵਿੱਚ ਆਣ ਤੇ ਸਾਨੂੰ ਤਾਂ ਅਜਿਹੀਆਂ ਸ਼ੇਰਨੀਆਂ ਧੀਆਂ ਦੀ ਲੋੜ ਹੈ ਜਿਹੜੇ ਬੇਬਾਕੀ ਦੇ ਨਾਲ ਬੋਲ ਸਕਣ। ਤੇ ਇਸ ਤੋਂ ਇਲਾਵਾ ਉਹ ਗੋਲਡ ਗੋਲਡ ਮੈਡਲ ਦੇ ਨਾਲ ਵੀ ਸਨਮਾਨਿਤ ਕੁਲਵਿੰਦਰ ਕੌਰ ਨੂੰ ਕਰਨਗੇ। ਤਾਂ ਹੁਣ ਹਰਿਆਣਾ ਦੀ ਕਿਸਾਨ ਜਥੇਬੰਦੀਆਂ ਵੀ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਆਈਆਂ ਨੇ। ਪੰਜਾਬ ਦੇ ਲੋਕ ਤਾਂ ਪਹਿਲਾਂ ਹੀ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਨੇ। ਕੁਲਵਿੰਦਰ ਕੌਰ ਦੇ ਇਸ ਪੂਰੇ ਕਾਂਡ ਤੋਂ ਬਾਅਦ kangana ranaut ਦੀ ਭੈਣ ਰੰਗੋਲੀ ਦੇ ਵੱਲੋਂ ਵੀ ਕਾਫੀ ਵਿਵਾਦਿਤ ਪੋਸਟਾਂ ਸੋਸ਼ਲ ਮੀਡੀਆ ਦੇ ਉੱਤੇ ਸਾਂਝੀਆਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਉਸਨੇ ਪੰਜਾਬੀਆਂ ਨੂੰ ਵੀ ਰੱਜ ਕੇ ਗਾਲਾਂ ਕੱਢੀਆਂ ਨੇ ਤੇ ਖਾਲਿਸਤਾਨੀ ਵੀ ਬੋਲ ਦਿੱਤਾ ਹੈ। ਇਸ ਤੋਂ ਇਲਾਵਾ ਕੁਲਵਿੰਦਰ ਕੌਰ ਨੂੰ ਤਾਂ ਉਸਨੇ ਇਹ ਵੀ ਕਹਿ ਦਿੱਤਾ ਹੈ ਕਿ ਭੇਡ ਦੀ ਖਾਲ ਦੇ ਵਿੱਚ ਇਹ ਭੇੜੀਆਂ ਨੇ, ਉਰਫ ਯੂਨੀਫਾਰਮ ਦੇ ਵਿੱਚ ਖਾਲਿਸਤਾਨੀ, ਜਿਸ ਤੋਂ ਬਾਅਦ ਪੰਜਾਬੀਆਂ ਦੇ ਹੋਰ ਹਿਰਦੇ ਵਲੂੰਗਰੇ ਗਏ ਨੇ। ਉਹਨਾਂ ਦੇ ਵੱਲੋਂ kangana ranaut ਤੋਂ ਬਾਅਦ ਉਸ ਦੀ ਭੈਣ ਨੂੰ ਵੀ ਕਾਫੀ ਕੁਝ ਕਿਹਾ ਗਿਆ ਹੈ ਕਿ ਆਖਿਰਕਾਰ ਦੋਵੇਂ ਭੈਣਾਂ ਕਿਵੇਂ ਦੇ ਬਿਆਨਬਾਜ਼ੀਆਂ ਪੰਜਾਬੀਆਂ ਦੇ ਬਾਰੇ ਕਰ ਰਹੀਆਂ ਨੇ ਤੇ ਸ਼ਰੇਆਮ ਪੰਜਾਬੀਆਂ ਨੂੰ ਖਾਲਿਸਤਾਨੀ ਕਹਿ ਰਹੀਆਂ ਨੇ। ਇਸ ਤੋਂ ਇਲਾਵਾ ਬੀਬੀ ਮਹਿੰਦਰ ਕੌਰ, ਉਹ ਵੀ kangana ranaut ਦੇ ਥੱਪੜ ਕਾਂਡ ਤੋਂ ਬਾਅਦ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਆਏ ਹੈ। ਇਹ ਬੀਬੀ ਮਹਿੰਦਰ ਕੌਰ ਉਹੀ ਨੇ ਜਦੋਂ kangana ranaut ਨੇ ਇਹ ਵਿਵਾਦਿਤ ਟਿੱਪਣੀ ਸੌ ਸੌ ਰੁਪਏ ਵਾਲੀਆਂ ਕੀਤੀਆਂ ਸੀ ਬੀਬੀਆਂ ਦੇ ਬਾਰੇ, ਤਾਂ ਮਹਿੰਦਰ ਕੌਰ ਬੀਬੀ ਸਿੱਧਾ ਹੀ ਅਦਾਲਤ ਤੱਕ ਪਹੁੰਚੀ ਸੀ। ਤਾਂ ਉਹਨਾਂ ਦੇ ਵੱਲੋਂ ਵੀ ਮਾਮਲਾ kangana ranaut ਦੇ ਖਿਲਾਫ ਦਰਜ ਕਰਵਾਇਆ ਗਿਆ ਸੀ ਕਿ ਆਖਿਰਕਾਰ kangana ranaut ਅਜਿਹੇ ਵਿਵਾਦਿਤ ਬਿਆਨ ਸਾਡੇ ਬਾਰੇ ਕਿਵੇਂ ਦੇ ਸਕਦੇ ਹੈ। ਤਾਂ ਉੱਥੇ ਬੀਬੀ ਮਹਿੰਦਰ ਕੌਰ ਦੇ ਵੱਲੋਂ ਵੀ ਕਿਹਾ ਗਿਆ ਹੈ ਕਿ ਮੈਂ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਖੜੀ ਹਾਂ, ਜੋ ਮਰਜ਼ੀ ਹੋ ਜਾਵੇ ਮੈਂ ਉਸ ਦਾ ਸਾਥ ਨਹੀਂ ਛੱਡਾਂਗੀ, ਉਹ ਪੰਜਾਬ ਦੀ ਸ਼ੇਰਨੀ ਧੀ ਹੈ। ਤਾਂ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਜਿੱਥੇ ਪੰਜਾਬੀ ਡਟੇ ਹੋਏ ਨੇ, ਉੱਥੇ ਹੀ ਹੁਣ ਹਰਿਆਣਾ ਦੇ ਲੋਕ ਤੇ ਨਾਲ ਹੀ ਹਰਿਆਣਾ ਦੀ ਕਿਸਾਨ ਜਥੇਬੰਦੀਆਂ ਵੀ ਆ ਕੇ ਖੜੀਆਂ ਹੋਈਆਂ ਨੇ। ਉਹਨਾਂ ਦੇ ਵੱਲੋਂ ਤਾਂ ਕੁਲਵਿੰਦਰ ਕੌਰ ਨੂੰ ਕਿਸਾਨ ਰਤਨ ਐਵਾਰਡ ਦੇ ਨਾਲ ਵੀ ਸਨਮਾਨਿਤ ਕੀਤਾ ਜਾ ਰਿਹਾ ਹੈ। ਇਸ ਬਾਬਤ ਤੁਹਾਡੀ ਕੀ ਰਾਏ ਹੈ? ਕਮੈਂਟ ਦੇ ਜ਼ਰੀਏ ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।